ਲੋ ਜੀ, ਅੱਜ ਹੈਗੀ ਜੀ 24 ਅਕਤੂਬਰ ਤੇ ਆਪਾਂ ਅੱਜ ਦੇ ਦਿਨ ਹੀ ਮੋਟਰਸਾਈਕਲ ਏਜੰਸੀ 'ਚੋਂ ਲੈ ਕੇ ਗਏ ਸੀ ਤੇ ਅੱਜ ਆਪਣੇ ਮੋਟਰਸਾਈਕਲ ਨੂੰ ਪੂਰਾ ਸਾਲ ਹੋ ਗਿਆ ਜੀ। ਤੇ ਵਧਾਈਆਂ ਤੁਹਾਨੂੰ ਜਨਮ ਦਿਨ ਦੀਆਂ। ਲੋ ਜੀ, ਆਪਾਂ ਆ ਗਏ ਜੀ ਦੁੱਲੀ ਵੀਰ ਕੋਲ ਤੇ ਆਪਾਂ ਇੱਥੋਂ ਹੀ ਮੋਟਰਸਾਈਕਲ ਦੀ ਲੈਮੀਨੇਸ਼ਨ ਇੱਥੇ ਹੀ ਆਪਾਂ ਕਰਵਾਉਂਦੇ ਹੁੰਦੇ ਹਾਂ ਜੀ। ਵੀਰ ਬਹੁਤ ਹੀ ਵਧੀਆ ਲੈਮੀਨੇਸ਼ਨ ਕਰਦੇ ਆ ਜੀ, ਠੀਕ ਹੈ ਜੀ, ਪੁਰਾਣੇ ਆ ਜੀ, ਐਕਸਪੀਰੀਅੰਸ ਉਹਨਾਂ ਨੂੰ ਹੈਗਾ ਜੀ ਲੈਮੀਨੇਸ਼ਨ ਕਰਨ ਦਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਹਾਂ ਜੀ। ਤੇ ਅੱਜ ਆਪਾਂ ਚੱਲੇ ਹਾਂ ਜੀ ਸ਼ਹਿਰ ਜਗਰਾਉਂ ਤੇ ਦੇਖਦੇ ਹਾਂ ਜਾਂ ਆਪਾਂ ਸਰਵਿਸ ਕਰਾ ਲਾਂਗੇ ਮੋਟਰਸਾਈਕਲ ਦੀ, ਠੀਕ ਹੈ ਜੀ। ਤੇ ਲੈਮੀਨੇਸ਼ਨ ਮੈਂ ਉਤਾਰਤਾ ਸੀ ਜੀ 3-4 ਦਿਨ ਪਹਿਲਾਂ ਤੇ ਲੈਮੀਨੇਸ਼ਨ ਕਰਾਵਾਂਗੇ ਤੇ ਜਗਰਾਉਂ ਤੇ ਵਧੀਆ ਬੰਦਾ ਲੈਮੀਨੇਸ਼ਨ ਕਰਦਾ ਜੀ। ਆਪਾਂ ਲੈਮੀਨੇਸ਼ਨ ਲਾਹ ਦਿੱਤੀ ਸੀ ਜੀ ਸਾਰੀ ਟੈਂਕ ਤੋਂ ਉੱਪਰੋਂ ਤੇ ਇੱਧਰੋਂ ਵੀ ਸਾਰੀ ਲਾਹਤੀ ਸੀ ਉੱਪਰੋਂ। ਲੋ ਜੀ, ਆਪਾਂ ਅੱਜ ਬੜੇ ਦਿਨਾਂ ਬਾਅਦ ਮੋਟੋ ਵਲੋਗਿੰਗ ਕੀਤੀ ਹੈ ਜੀ ਤੇ ਆਵਾਜ਼ ਮੇਰੀ ਤੁਹਾਨੂੰ ਅੱਜ ਵਧੀਆ ਆਉਂਦੀ ਹੋਣੀ ਹੈ ਜੀ, ਹਨਾ। ਆਪਾਂ ਅੱਜ ਸਾਰਾ ਸੈਟਅਪ ਕਰ ਲਿਆ ਜੀ, ਠੀਕ ਹੈ ਜੀ। ਜਗਰਾਉਂ ਚੱਲੇ ਜੀ ਆਪਾਂ ਤੇ ਮੋਟਰਸਾਈਕਲ ਦੀ ਸਰਵਿਸ ਕਰਾਉਣੀ ਜਾ ਕੇ ਆਪਾਂ ਤੇ ਲੈਮੀਨੇਸ਼ਨ ਵੀ ਕਰਾਵਾਂਗੇ ਮੋਟਰਸਾਈਕਲ ਨੂੰ। ਲੈਮੀਨੇਸ਼ਨ ਆਪਾਂ ਲਾਹ ਦਿੱਤੀ ਜੀ, ਕਿਉਂਕਿ ਪੀਲੀ ਪੀਲੀ ਹੋ ਜਾਂਦੀ ਹੈ ਧੁੱਪ 'ਚ ਖੜ੍ਹਨ ਕਰਕੇ। ਜਿਹੜੀ ਆਪਣੀ ਲੈਮੀਨੇਸ਼ਨ ਹੈ ਉਹ ਫਿਰ 1 ਸਾਲ ਦੀ ਹੁੰਦੀ ਹੈ ਜੀ ਵਾਰੰਟੀ, ਹੈ ਨਾ, ਇਹਦੀ ਸਾਰੀ। ਤੇ 1 ਸਾਲ ਬਾਅਦ ਆਪਾਂ ਫਿਰ ਹਟਾ ਦਿੰਦੇ ਹੁੰਦੇ ਹਾਂ। ਤੇ ਵੈਸੇ 6 ਮਹੀਨੇ ਕਹਿ ਦਿੰਦੇ ਆ, ਫਿਰ ਵੀ ਆਪਾਂ ਸਾਲ ਚਲਾ ਲਿਆ ਜੀ, ਹੈ ਨਾ। ਜਿਵੇਂ 24 ਅਕਤੂਬਰ ਨੂੰ ਆਪਣੇ ਮੋਟਰਸਾਈਕਲ ਦਾ ਸਾਲ ਹੋ ਗਿਆ ਜੀ, ਆਪਣੇ ਮੋਟਰਸਾਈਕਲ ਦੀ ਬਰਥਡੇ ਸੀ ਜੀ। ਹੱਸਦੇ ਹਾਂ ਚਲੋ। ਤੇ ਚਲੋ ਚੱਲਦੇ ਹਾਂ ਜੀ ਜਗਰਾਉਂ ਸ਼ਹਿਰ ਏਜੰਸੀ 'ਚ ਜਾ ਕੇ ਉੱਥੇ ਮਿਲਦੇ ਹਾਂ ਫਿਰ ਤੇ ਦਿਖਾਉਂਦੇ ਹਾਂ ਮੋਟਰਸਾਈਕਲ ਤੁਹਾਨੂੰ। ਲਓ ਜੀ, ਆਪਾਂ ਪਹੁੰਚ ਗਏ ਹਾਂ ਜੀ royalenfild ਦੀ ਏਜੰਸੀ 'ਚ ਜਗਰਾਉਂ। ਤੇ ਮੋਟਰਸਾਈਕਲ ਤਾਂ ਵੈਸੇ ਕਾਫੀ ਲੱਗੇ ਹੋਏ ਨੇ ਜੀ ਹਜੇ, ਤੇ ਆਪਾਂ ਕਹਿ ਦਿੱਤਾ ਜੀ ਮੋਟਰਸਾਈਕਲ ਵੀ ਜਲਦੀ ਜਲਦੀ ਲਾ ਦਿਓ। ਤੇ ਇਹ ਹੈ ਜੀ ਏਜੰਸੀ royalenfild ਵਾਲਿਆਂ ਦੀ। ਤੇ ਸਾਰੇ ਬੰਦੇ ਆਪਣੇ ਵਧੀਆ ਕੰਮ ਕਰਦੇ ਨੇ, ਸਾਰੇ ਹੁਣ ਯਾਰ ਦੋਸਤ ਬਣ ਗਏ ਨੇ ਬੰਦੇ ਆਪਣੇ, ਠੀਕ ਹੈ ਜੀ। ਤੇ ਚਲੋ ਇਸ ਤੋਂ ਬਾਅਦ ਫਿਰ ਆਪਣੀ ਵਾਰੀ ਆਉਂਦੀ ਹੈ ਜੀ। ਲੋ ਜੀ, ਆਪਾਂ ਚੱਲੇ ਹਾਂ ਜੀ। ਕੀ ਹਾਲ ਚਾਲ ਹੈ ਜੀ? ਸਤਿ ਸ਼੍ਰੀ ਅਕਾਲ ਜੀ, ਠੀਕ ਹੋ? ਤੇ ਕਾਫੀ ਵੇਰੀਐਂਟ ਆਏ ਹੋਏ ਜੀ ਮੋਟਰਸਾਈਕਲ, ਤੁਸੀਂ ਦੇਖ ਸਕਦੇ ਹੋ ਜੀ। ਤੇ ਇਹ ਹੈਗਾ ਜੀ ਸਾਰਾ ਸ਼ੋਰੂਮ। ਤੇ ਸ਼ੋਰੂਮ ਦੇ ਵਿੱਚ ਤੁਸੀਂ ਜਿੱਟ ਲੱਗਾ ਜੀ ਟਵਿਨ। ਤੇ ਇਹ ਇੱਧਰ ਕਲਾਸਿਕ 650 ਸੀਸੀ। ਤੇ ਦੀਵਾਲੀ ਤੇ ਕਾਫੀ ਆਫਰ ਲੱਗੇ ਸੀ, ਹੁਣ GST ਘਟਿਆ ਹੋਇਆ ਜੀ। ਤੇ ਸੁਪਰ ਮਟਿਓਰ, ਇਹ ਰੰਗ ਚੈੱਕ ਕਰੋ ਕਿੰਨਾ ਸੋਹਣਾ।
ਇਹ ਕਲਾਸਿਕ ਆ ਗਿਆ ਜੀ, ਇਹ ਵੀ ਕਲਾਸਿਕ ਆ ਗਿਆ, ਉਹ ਵੀ ਕਲਾਸਿਕ ਆ ਗਿਆ। ਤੇ ਇੱਧਰ ਆ ਗਿਆ ਜੀ, ਤੁਸੀਂ ਫੌਜਾਂ ਦਾ ਲੈਣਾ ਚਾਹੁੰਦੇ ਹੋ, ਇਹ ਵੀ ਹੈਗਾ ਜੀ। ਇੱਧਰ ਮਟਿਓਰ ਆ ਗਿਆ ਜੀ ਆਪਣੇ ਨਾਲ ਦਾ, ਸਟੈਲਰ ਮੈਟ ਗੌਨ ਕਲਾਸਿਕ ਹੰਟਰ, ਠੀਕ ਹੈ ਜੀ। ਬਾਕੀ ਇੱਧਰ ਐਸੈਸਰੀ ਵਗੈਰਾ ਲੱਗੀ ਹੋਈ ਹੈ ਜੀ, ਜੁਰਾਬਾਂ, ਹੈਲਮਟ, ਕੱਪ ਹੋ ਗਈ ਤੇ ਵਿੰਡਸ਼ੀਲਡ ਹੋ ਗਈ। ਤੁਸੀਂ ਲਵਾਉਣਾ ਚਾਹੁੰਦੇ ਹੋ ਲਵਾ ਸਕਦੇ ਹੋ ਜੀ। ਇਹ ਕੱਪ ਵੀ ਹੈਗੇ ਜੀ ਇੱਥੇ, ਸੌਕਸ ਵਗੈਰਾ ਵੀ ਹੈਗੇ ਇੱਥੇ, ਟੀ ਸ਼ਰਟ ਵਗੈਰਾ ਸਭ ਕੁਛ ਹੈਗਾ। ਲਓ ਜੀ, ਇਹ ਏਜੰਸੀ royalenfild ਵਾਲਿਆਂ ਦੀ, ਸਿੱਧਵਾਂ ਬੇਟ ਰੋਡ, ਜਗਰਾਉਂ। ਲਓ ਜੀ, ਆਪਾਂ ਨੂੰ ਵੀਰ ਮਿਲਿਆ ਜੀ। ਹਾਂਜੀ, ਕਿੱਥੋਂ ਆਏ ਤੁਸੀਂ?
ਮੈਂ ਭਾਈ ਸਿੱਧਵਾਂ ਬੇਟ ਤੋਂ।
ਸਿੱਧਵਾਂ ਬੇਟ ਤੋਂ ਹੈ। ਸਾਰੇ ਨਾਲ ਸਿੱਧਵਾਂ ਬੇਟ ਤੋਂ ਆਏ ਆ?
ਹਾਂਜੀ ਹਾਂਜੀ ਬਾਈ, ਹਾਂਜੀ।
ਲਓ ਜੀ, ਸਰਵਿਸ ਕਰਾਉਣ ਆਏ ਮੋਟਰਸਾਈਕਲ ਦੀ। ਕਿਹੜਾ ਮੋਟਰਸਾਈਕਲ ਆਪਣਾ? ਲਓ ਜੀ, ਇਹ ਕਲਾਸਿਕ ਹੈ, ਬੁਲਟ, ਠੀਕ ਹੈ ਜੀ, ਸਟੈਂਡਰਡ ਆ। ਬਈ ਆਏ ਆ ਜੀ ਸਿੱਧਵਾਂ ਬੇਟ ਤੋਂ।
ਆਪਣਾ ਚਾਹ
ਲਓ ਜੀ, ਤੁਹਾਡਾ ਕੀ ਨਾਮ ਆ?
ਮੇਰਾ ਸਿਮਰਨਜੀਤ ਹੈ ਜੀ। ਸਿਮਰਨਜੀਤ।
ਸਿਮਰਨਜੀਤ, ਠੀਕ ਹੈ। ਤੁਹਾਡਾ?
ਹਰਜਿੰਦਰ ਸਿੰਘ।
ਹਰਜਿੰਦਰ ਸਿੰਘ। ਤੁਹਾਡਾ?
ਇੰਦਰਪ੍ਰੀਤ ਸਿੰਘ।
ਇੰਦਰਪ੍ਰੀਤ ਸਿੰਘ। ਲਓ ਜੀ, ਸਾਰੇ ਵੀਰ ਆਏ ਨੇ ਸਰਵਿਸ ਕਰਾਉਣ ਬੁਲਟ ਦੀ। ਜ਼ਿਆਦਾ ਭਜਾਉਂਦੇ ਤੇ ਨਹੀਂ ਬੁਲਟ?
ਕਿਵੇਂ ਬਾਈ?
ਬੁਲਟ ਜ਼ਿਆਦਾ ਭਜਾਉਂਦੇ ਤੇ ਨਹੀਂ?
ਨਹੀਂ ਨਹੀਂ, ਅਸੀਂ ਨਹੀਂ ਭਜਾਉਂਦੇ।
ਹਾਂ, ਭਜਾਇਆ ਨਾ ਕਰੋ, ਠੀਕ ਹੈ ਨਾ, ਆਰਾਮ ਨਾਲ ਚਲਾਇਆ ਕਰੋ ਬੁਲਟ।
ਆਪਾਂ ਸ਼ੌਂਕ ਨੂੰ ਹੀ ਰੱਖਿਆ ਹੋਇਆ ਵਾ।
ਬਸ ਸ਼ੌਂਕ ਦਾ ਕੋਈ ਮਤਲਬ। ਲਓ ਜੀ, ਆਪਣਾ ਮੋਟਰਸਾਈਕਲ ਹੁਣ ਲੱਗ ਗਿਆ ਜੀ। ਇਹ ਹੋਣ ਲੱਗੀ ਜੀ ਹੁਣ ਸਰਵਿਸ। ਪੂਰੇ 15 ਮਿੰਟ ਬਾਅਦ ਲਾਇਆ ਮੋਟਰਸਾਈਕਲ। ਲੋ ਜੀ, ਮੋਟਰਸਾਈਕਲ ਹੁਣ ਆਪਣਾ ਟੰਗਤਾ ਜੀ ਉਹਨਾਂ ਨੇ ਤਾਂ ਤੇ ਸਰਵਿਸ ਹੋਣ ਲੱਗੀ ਜੀ ਹੁਣ। ਤੇ ਪਹਿਲਾਂ ਮੁਗਲੈਲ ਕੱਢਣਗੇ, ਤੇ ਮੁਗਲੈਲ ਵੈਸੇ ਹੈਗਾ ਸੀ, ਮਤਲਬ ਜ਼ਿਆਦਾ ਮਤਲਬ ਖਰਾਬ ਨਹੀਂ ਹੋਇਆ, ਕਿਉਂਕਿ ਆਪਣੀ ਚਲਾਈ ਬਹੁਤ ਹੀ ਸਹੀ ਆ। ਇਸ ਕਰਕੇ ਚਲੋ ਆਪਾਂ ਸਰਵਿਸ ਟਾਈਮ ਨਾਲ ਕਰਾ ਲੈਂਦੇ ਹਾਂ ਜੀ ਮੋਟਰਸਾਈਕਲ ਦੀ। 200-300 ਕਿਲੋਮੀਟਰ ਪਹਿਲੇ ਕਰਾ ਰਹੇ ਹਾਂ ਜੀ। ਹੁਣ 25,000 ਆਪਣਾ ਮੋਟਰਸਾਈਕਲ ਚੱਲ ਚੁੱਕਿਆ ਜੀ। ਲਓ ਜੀ, ਮੋਟਰਸਾਈਕਲ ਦੀ ਸਰਵਿਸ ਹੋਣ ਲੱਗ ਗਈ ਜੀ ਆਪਣੇ ਮੋਟਰਸਾਈਕਲ ਦੀ ਹੁਣ। ਲਓ ਜੀ, ਫਿਲਟਰ ਹੋ ਰਿਹਾ ਜੀ ਹੁਣ। ਫਿਲਟਰ ਸਹੀ ਆਪਣਾ ਪਾਇਆ ਸੀ ਨਾ ਉੱਦਾਂ, ਹਨਾ? ਫਿਲਟਰ ਸਹੀ ਆ ਆਪਣਾ, ਫਿਲਟਰ ਸਹੀ ਆ। ਬਾਕੀ ਚੈਨ ਵੀ ਆਪਣੀ ਸਹੀ ਆ, ਕਿਉਂਕਿ ਆਪਾਂ ਮੇਨਟੇਨ ਕਾਫੀ ਰੱਖਦੇ ਹਾਂ ਕਰਕੇ ਚੈਨ ਦੀ। ਇਹ ਜ਼ਰਾ ਟੁੱਟ ਗਿਆ ਜ਼ਰਾ, ਉਹ ਮਾਰਿਆ ਕਿਸੇ ਨੇ ਵਿੱਚ ਪਿੱਛੋਂ ਦੀ ਲਿਆ ਕੇ। ਬਾਕੀ ਸਾਰਾ ਓਕੇ ਆ ਜੀ, ਤੇਲ ਵੀ ਸੈੱਟ ਆ। ਬਸ ਸਰਵਿਸ ਕਰਾਉਣੀ ਆਪਾਂ ਹੁਣ। ਆਹ ਨਹੀਂ ਚੱਲਦੀ ਲਾਈਟ ਯਾਰ, ਆਹ ਦਿਖਾਉਣੀ ਲਾਈਟ ਆਪਾਂ ਇੱਕ ਵਾਰੀ। ਬਾਕੀ ਇਹ ਕੱਢਦਾ ਖੂਨ ਇਹਦਾ, ਜਿੰਨਾ ਵੀ ਖੂਨ ਸੀ ਸਾਰਾ ਕੱਢਤਾ।
ਲੋ ਜੀ, ਆਪਾਂ ਇਹ ਚੈੱਕ ਕਰਾਉਣ ਲੱਗੇ ਨੇ ਜਿਹੜਾ ਚੈਨ ਵਾਲਾ ਹੈਗਾ ਜੀ। ਮਤਲਬ ਇਹ ਵੀ ਹੁਣ ਲੱਗੇ ਹੱਥ ਸਾਫ਼ ਕਰਾ ਹੀ ਲਈਏ, ਠੀਕ ਹੈ ਨਾ? ਮੈਂ ਕਿਹਾ ਸਾਫ਼ ਕਰਾ ਲਈਏ ਵੀ ਲੱਗੇ ਹੱਥ,
ਇਹ ਤਾਂ ਹੈ।
ਕਿਉਂਕਿ ਜਿਹੜਾ ਆਪਾਂ ਚੈਨ ਲੂਪ ਕਰਦੇ ਆ ਤੇ ਓ ਹੋ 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 ਹੋ, ਇਹ ਹੈ ਜੀ ਚੈਨ ਲੂਪ ਦਾ।
ਉਹ ਬੱਲਾ ਬੱਲਾ ਬੱਲਾ।
ਮੈਨੂੰ ਪਤਾ ਸੀ, ਸ਼ੱਕ ਪੈ ਰਹੀ ਮੈਨੂੰ। ਲਓ ਜੀ, ਆਹ ਦੇਖੋ ਜੀ, ਤੇ ਆਹ ਦੇਖੋ ਜੀ,
ਪਾਈਆ ਗਰੀਸ ਤਾਂ ਵਿੱਚ ਹੀ ਰੱਖਿਆ ਪਿਆ ਇਹਦੇ।
ਵਿੱਚ ਹੀ ਰੱਖਿਆ ਹੋਇਆ। ਲਓ ਜੀ, ਮੋਟਰਸਾਈਕਲ ਦੀ ਹੋ ਗਈ ਜੀ ਸਰਵਿਸ, ਤੇ ਹੁਣ ਆਪਣਾ ਮੋਟਰਸਾਈਕਲ ਕਰਨ ਲੱਗਾ ਜੀ ਇਸ਼ਨਾਨ। ਤੇ ਮੋਟਰਸਾਈਕਲ ਕਰਨ ਲੱਗਾ ਇਸ਼ਨਾਨ, ਤੇ ਇਹਨੂੰ ਧਵਾ ਕੇ ਫਿਰ ਚੱਲਦੇ ਹਾਂ ਜੀ। ਤੇ ਇਹ ਭਾਜੀ ਵੀ ਆਪਣੀ ਵੀਡੀਓ ਦੇਖਦੇ ਆ ਜੀ। ਭਾਜੀ, ਕੀ ਹਾਲ ਚਾਲ ਤੁਹਾਡਾ?
ਹਾਲ ਵਧੀਆ ਜੀ, ਤੁਸੀਂ ਸੁਣਾਓ?
ਨਾਮ ਕੀ ਤੁਹਾਡਾ?
ਮੇਰਾ ਨਾਮ ਸੁਖਮਿੰਦਰ ਸਿੰਘ ਹੈ ਜੀ।
ਸੁਖਮਿੰਦਰ ਸਿੰਘ ਹੈ। ਲਓ ਜੀ, ਭਾਈ ਦਾ ਨਾਮ ਸੁਖਮਿੰਦਰ ਸਿੰਘ ਹੈ ਜੀ, ਤੇ ਇੱਥੇ ਏਜੰਸੀ 'ਚ ਡਿਊਟੀ ਕਰਦੇ ਆ ਜੀ। ਵਧੀਆ ਡਿਊਟੀ ਚੱਲੀ ਜਾਂਦੀ?
ਹਾਂਜੀ ਹਾਂ, ਵਧੀਆ ਜੀ।
ਚਲੋ, ਵੀਡੀਓ ਦੇਖਦੇ ਫਿਰ ਹੈ, ਚੱਕ ਲਓ ਫੱਟੇ ਫਿਰ ਹੈਂ। ਠੀਕ ਹੈ ਜੀ। ਲਓ ਜੀ, ਇੱਦਾਂ ਵੀਡੀਓ ਦੇਖਦੇ ਆ ਜੀ ਆਪਣੇ ਇੱਥੇ। ਤੇ ਆਪਾਂ ਕਰਾਉਣ ਲੱਗੇ ਜੀ ਹੁਣ ਇਹਦੀ ਨਹਾਈ ਧੋਈ। ਤੇ ਆਹ ਦੇਖ ਸਕਦੇ ਹੋ ਤੁਸੀਂ, ਬਾਕੀ ਆਪਾਂ ਸਾਰਾ ਇੱਥੋਂ ਜੋ ਵੀ ਹੈਗਾ ਸੀ ਨਟ ਬੁਲਟ ਜਿਹੇ ਸਾਰੇ ਕੱਸਤੇ, ਠੀਕ ਹੈ ਜੀ। ਲਓ ਜੀ, ਐਤਕੀ ਤਾਂ ਮੋਟਰਸਾਈਕਲ ਬਹੁਤ ਹੁਣ ਘੱਟ ਹੋ ਗਏ, ਕਿਉਂਕਿ ਦੀਵਾਲੀ ਕਰਕੇ ਵਿਕਰੀ ਬਹੁਤ ਹੋਈ ਮੋਟਰਸਾਈਕਲਾਂ ਦੀ। ਲਓ ਜੀ, ਅੱਜ ਹੈਗੀ ਜੀ 24 ਅਕਤੂਬਰ, ਤੇ ਆਪਾਂ ਅੱਜ ਦੇ ਦਿਨ ਹੀ ਮੋਟਰਸਾਈਕਲ ਏਜੰਸੀ 'ਚ ਲੈ ਕੇ ਗਏ ਸੀ, ਤੇ ਅੱਜ ਆਪਣੇ ਮੋਟਰਸਾਈਕਲ ਨੂੰ ਪੂਰਾ ਸਾਲ ਹੋ ਗਿਆ ਜੀ। ਤੇ ਵਧਾਈਆਂ ਤੁਹਾਨੂੰ ਜਨਮ ਦਿਨ ਦੀਆਂ। ਹੈ ਜੀ, ਮੈਂ ਕਿਹਾ ਵਧਾਈਆਂ ਮੋਟਰਸਾਈਕਲ ਜਨਮ ਦਿਨ ਦੀਆਂ ਨਾ, ਸਾਲ ਹੋ ਗਿਆ ਅੱਜ।
ਹਾਂ, ਸਹੀ ਗੱਲ, ਤੁਹਾਨੂੰ ਵਾਲਿਆਂ। ਹਾਂਜੀ ਹਾਂ।
ਤੇ ਭਾਜੀ ਪੁੱਛਦੇ ਵੀ ਕਦੋਂ ਲਿਆ ਮੋਟਰਸਾਈਕਲ, ਮੈਂ ਕਿਹਾ ਅੱਜ 24 ਅਕਤੂਬਰ ਹੋ ਗਈ ਤੇ ਅੱਜ ਦੇ ਦਿਨ।
ਤੇ ਪਹਿਲਾਂ ਵੀ ਇੱਕ ਵਾਰੀ ਸਰਵਿਸ ਕਰਾਈ ਹੈ ਸਾਡੇ ਤੋਂ,
ਹਾਂ, ਕਰਵਾਈ ਸਰਵਿਸ ਤਾਂ ਮੈਂ।
ਪਹਿਲਾਂ ਆਏ ਸੀ ਇੱਕ ਵਾਰੀ।
ਇਹ ਸਰਵਿਸ ਹੈਗੀ ਮੇਰੀ ਪੰਜਵੀਂ ਸਰਵਿਸ ਹੋ ਗਈ, ਪੰਜਵੀਂ ਛੇਵੀਂ ਆ।
ਪੰਜਵੀਂ।
ਹਾਂ, ਪੰਜਵੀਂ ਛੇਵੀਂ ਸਰਵਿਸ ਆ। 25,000 ਚੱਲ ਗਿਆ ਨਾ।
ਹਾਂ, ਵਧੀਆ, ਆਉਂਦੇ ਜਾਂਦੇ ਰਹੋ, ਮਿਲਦੇ ਮਿਲਦੇ ਰਹੋ।
ਹਾਂ, ਠੀਕ ਹੈ, ਮਿਲਦੇ ਗਿਲਦੇ। ਹਾਂਜੀ, ਇੱਦਾਂ ਹੀ, ਕਿਉਂਕਿ ਸਰਵਿਸ ਮੁੰਡੇ ਆਪਣੇ ਵਧੀਆ ਕਰਦੇ ਆ, ਹਨਾ?
ਵਧੀਆ, ਹਾਂ, ਹਾਂਜੀ ਹਾਂ, ਸਾਰੇ ਵਧੀਆ ਕਾਰੀਗਰ, ਵਧੀਆ ਸਾਰੇ।
ਹਾਂ, ਮੁੰਡੇ ਆਪਣੇ, ਕਿਉਂਕਿ ਆਪਾਂ ਸਾਡੀ ਹਾਂ ਸਾਰੇ ਕਾਰੀਗਰ ਵਧੀਆ ਮੁੰਡੇ, ਹਨਾ? ਤੇ ਜੇ ਆਪਾਂ ਬਾਹਰੋਂ ਵੀ ਕਰਾਉਣੇ, ਬਾਹਰੋਂ ਉਸ ਚੀਜ਼ ਦਾ ਪਤਾ ਨਹੀਂ ਹੁੰਦਾ ਨਾ।
ਨਹੀਂ ਨਹੀਂ, ਇੱਥੇ ਕੰਪਨੀ ਦਾ ਕੰਮ ਵਧੀਆ ਜੀ ਸਾਰਾ, ਵਧੀਆ ਸਰਵਿਸ ਕਰ, ਕੋਈ ਕੰਪਲੇਂਟ ਨਹੀਂ ਨਾ, ਜੇ ਕੋਈ ਮਾੜੀ ਮੋਟੀ ਹੈ ਤਾਂ ਇੱਥੇ ਫਟਾਫਟ ਪੂਰੀ ਕਰਕੇ ਦੇਣ।
ਇੱਥੇ ਸਾਰੇ, ਹਾਂ, ਸਾਰੇ ਵਧੀਆ ਮੁੰਡੇ ਸਾਰੇ, ਹਾਂ। ਨਾਲੇ ਉਹ ਆਪੇ ਹਾਂ ਪੂਰੀ ਕਰ ਦਿੰਦੇ ਆ। ਬਿਲਕੁਲ ਬਿਲਕੁਲ। ਲੋ ਜੀ, ਆਪਣੇ ਮੋਟਰਸਾਈਕਲ ਦੀ ਸਰਵਿਸ ਹੋ ਗਈ। ਠੀਕ ਹੈ ਜੀ ਭਾਜੀ, ਚੰਗਾ ਜੀ, ਚੱਲਦੇ ਹਾਂ ਜੀ। ਲੋ ਜੀ, ਆਪਾਂ ਹੁਣ ਚੱਲੇ ਹਾਂ ਜੀ। ਫੋਨ ਵੈਸੇ ਮੈਂ ਕਰਕੇ ਪੁੱਛ ਲਿਆ ਜੀ, ਜਿਹੜੇ ਲੈਮੀਨੇਸ਼ਨ ਕਰਦੇ ਆ, ਉਹ ਕਹਿੰਦੇ ਨੇ ਵੀ ਤੁਸੀਂ ਆਇਓ ਕੱਲ੍ਹ ਨੂੰ, ਤੇ ਆਪਾਂ ਹੁਣ ਕੱਲ੍ਹ ਨੂੰ ਆਵਾਂਗੇ। ਠੀਕ ਹੈ ਜੀ, ਤੇ ਆਪਾਂ ਵੀਡੀਓ ਇਹਦੇ ਨਾਲ ਹੀ ਆਪਾਂ ਭਾਗ ਜੋੜ ਦੇਣੀ ਆ ਵੀਡੀਓ ਦੇ। ਤੇ ਠੀਕ ਹੈ ਜੀ, ਤੇ ਮਿਲਦੇ ਹਾਂ ਜੀ ਆਪਾਂ ਹੁਣ ਨੈਕਸਟ ਡੇ, ਅਗਲੇ ਦਿਨ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਲੈਮੀਨੇਸ਼ਨ ਮੋਟਰਸਾਈਕਲ ਦੀ। ਜੀ ਆਪਾਂ ਖੜ੍ਹੇ ਜੀ ਦੁੱਲੀ ਪੇਂਟਰ ਵਾਲੇ ਦੇ ਵੀਰੇ ਦੀ ਦੁਕਾਨ 'ਤੇ, ਤੇ ਆਪਣਾ ਹੁਣ ਮੋਟਰਸਾਈਕਲ ਹੋਣ ਲੱਗ ਗਿਆ ਜੀ ਲੈਮੀਨੇਸ਼ਨ। ਤੇ ਆਪਾਂ ਪਿਛਲੇ ਸਾਲ ਕਰਵਾਈ ਸੀ ਟਰਾਂਸਪੇਰੈਂਟ ਮੈਟ, ਤੇ ਐਤਕੀ ਆਪਾਂ ਕਰਾ ਰਹੇ ਹਾਂ ਜੀ ਫੁੱਲ ਬਲੈਕ ਮੈਟ। ਤੇ ਇਹਦੀ ਹੈਗੀ ਜੀ 2 ਸਾਲ ਦੀ ਗਾਰੰਟੀ ਵੀ ਖਰਾਬ ਨਹੀਂ ਹੁੰਦੀ ਇਹ ਤੇ ਨਾ ਹੀ ਇਹ ਰੰਗ ਰੁੰਗ ਉਤਰੂਗਾ ਇਹਦਾ। ਠੀਕ ਹੈ ਜੀ। ਤੇ ਬੰਦਾ ਸਾਡਾ ਬਹੁਤ ਵਧੀਆ ਕੰਮ ਕਰਦਾ ਜੀ ਦੁੱਲੀ। ਇਹ ਹੈਗਾ ਜੀ ਦੁੱਲੀ ਵੀਰਾ, ਤੇ ਇਹ ਹੈਗਾ ਉਹਨਾਂ ਦਾ ਨੰਬਰ ਲਿਖਿਆ ਹੋਇਆ ਜੀ, ਦੁੱਲੀ ਪੇਂਟਰ। ਠੀਕ ਹੈ ਜੀ, ਤੁਸੀਂ ਆ ਕੇ ਇੱਥੋਂ ਕਰਵਾ ਸਕਦੇ ਹੋ। ਤੇ ਆਪਣੇ ਵੀਰੇ ਦਾ ਵੀ ਲੱਗਿਆ ਹੋਇਆ ਨਾਲ, ਦੋਨੇ ਹੈਗੇ ਸਟੈਲਰ। ਚੱਕ ਕੇ ਵੜਿਆ, ਮੁੰਡਾ ਖੁਸ਼ ਹੋ ਗਿਆ ਜੀ। 5:45 ਦਾ ਟਾਈਮ ਹੋ ਗਿਆ ਜੀ, ਹਜੇ ਤੱਕ ਆਪਣਾ ਮੋਟਰਸਾਈਕਲ ਹੋਇਆ ਨਹੀਂ। ਹਜੇ ਲੱਗੇ ਹੋਏ ਆ ਮੋਟਰਸਾਈਕਲ ਨੂੰ, ਦੋ ਜਾਣੇ ਲੱਗੇ ਹੋਏ ਜੀ ਆਪਣੇ ਮੋਟਰਸਾਈਕਲ ਨੂੰ। ਕਰ ਦੋ ਛੇਤੀ ਛੇਤੀ ਮੁੰਡਿਓ, ਤੁਸੀਂ ਲੋਗੋ ਕੱਢ ਦਿਓ ਮੇਰੇ YouTube ਦੇ। ਆ ਜਾਓ ਮਾੜਾ ਹੋ ਕੇ। ਲੋ ਜੀ, ਮੋਟਰਸਾਈਕਲ ਆਪਣਾ ਬਸ ਲੱਗ ਹੀ ਹੈ ਕੰਮ, ਬਸ ਸਾਈਡਾਂ ਵਾਲੇ ਰਹਿ ਗਏ ਜੀ ਢਾਪੇ ਜੇ। ਤੇ ਉਹ ਲੱਗਾ ਨੌਜਵਾਨ ਜੂਝਣ ਲੈਮੀਨੇਸ਼ਨ ਦੇ ਨਾਲ ਆਪਣਾ ਘੋੜਾ। ਨਿਬੜ ਗਿਆ ਬਸ। ਅੱਛਾ, ਲੋ ਜੀ, ਨਿਬੜ ਗਿਆ ਹੁਣ ਤਾਂ। ਤੇ ਆਪਾਂ ਐਤਕੀ ਕਰਵਾਇਆ ਜੀ ਬਲੈਕ ਮੈਟ, ਵਾਈਟ ਟਰਾਂਸਪੇਰੈਂਟ ਨਹੀਂ ਕਰਾਇਆ ਆਪਾਂ। ਠੀਕ ਹੈ ਜੀ, ਟੈਂਕ ਤੇ ਵੀ ਸਾਰਾ ਉਹੀ ਕਰਾਇਆ ਜੀ। ਠੀਕ ਹੈ ਜੀ। ਤੇ ਬਾਕੀ ਆਪਾਂ ਲੋਗੋ ਜਿਹੜੇ ਲਵਾਉਣੇ ਆ ਜੀ ਅੱਜ ਐਤਕੀ, ਹੁਣ ਇੱਥੇ ਲੱਗਣਗੇ ਲੋਗੋ ਆਪਣੇ। ਠੀਕ ਹੈ ਜੀ, ਇੱਥੇ ਤੇ ਬੈਕ ਸਾਈਡ ਤੇ ਉੱਦਾਂ ਹੀ। ਲੋ ਜੀ, ਫਾਈਨਲ ਆਪਾਂ ਆ ਗਏ ਜੀ ਘਰੇ। ਤੇ ਇਹ ਸੀ ਅੱਜ ਦੀ ਵੀਡੀਓ, ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਪਿੱਛੇ ਆਵਾਜ਼ 'ਚ ਨਾ ਜਾਇਓ, ਤੇ ਰੌਲਾ ਪਾਉਂਦੇ ਜਵਾਕ ਸਾਰੇ ਆਏ ਹੋਏ ਨੇ। ਠੀਕ ਹੈ ਜੀ, ਚਲੋ ਮਿਲਦੇ ਆ ਜੀ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।